Sister, someone who dares them to dream even beyond the stars. And I promise, as long as Waheguru blesses me with this platform, I will carry your voice. I will work every single day to ensure that our Sikh community is not only seen but respected, understood, and celebrated. Let me close with the blessings for our future leaders, our youth. ਸੱਚ ਦੀ ਰਾਹੀ ਬਣੋ, ਮਿਹਨਤ ਨਾ ਛੱਡੋ ਕਦੇ, ਦਸਤਾਰ ਤੇ ਮਾਂ ਬੋਲੀ ਦਾ ਸਦਾ ਫਕਰ ਕਰਦੇ ਰਹੋ। Wear your dastar, stand proud and strong. Let the world hear your story, your song. You are the future, bold and true. The Khanda shines in all that you do. ਸਭ ਨੂੰ ਵਿਸਾਖੀ ਦੀ ਬਹੁਤ ਬਹੁਤ ਵਧਾਈਆਂ। ਵਾਹਿਗੁਰੂ ਜੀ ਕਾ ਖਾਲਸਾ ਤੇ ਵਾਹਿਗੁਰੂ ਜੀ ਕੀ ਫਤਿਹ। ਸਤਿ ਸ੍ਰੀ ਅਕਾਲ।
ਵਾਹ ਭਾਈ ਸਾਹਿਬ ਜੀ, ਵਾਹ, ਬਹੁਤ ਬਹੁਤ।
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। We now introduce the Chardi Kala Jatha from Many Many Academy. I'm going to do you guys first.
Waheguru ji ਕੀ ਫਤਿਹ। ਮਸਕੰ ਭਗਨੰਤ ਸੈਲੰ ਕਰਦਮੰ ਤਰੰਤ ਪਪੀਕਹਿ, ਸਾਗਰੰ ਲੰਘੰਤ ਪਿੰਗੰ ਤਮ ਪ੍ਰਗਾਸ ਅੰਧ ਕਹੈ। ਸਾਧ ਸੰਗੇਣ ਸਿਮਰੰਤ ਗੋਬਿੰਦ, ਸਾਧ ਸੰਗੇਣ ਸਿਮਰੰਤ ਗੋਬਿੰਦ, ਸ਼ਰਨ ਨਾਨਕ ਹਰ ਹਰ ਹਰੇ। ਮਨ ਰੇ ਛਾਡੋ ਭਰਮ ਪ੍ਰਗਟ ਹੋਏ ਨਾਚੋ, ਇਆ ਮਾਇਆ ਕੇ ਡਾਂਡੇ। ਸੂਰ ਕੀ ਸਨਮੁਖ ਰਨ ਤੇ ਡਰਪੇ, ਸਤੀ ਕੀ ਸਾਚੈ ਪਾਂਡੇ। ਡਗਮਗ ਛਾੜ ਰਹੇ ਮਨ ਬਉਰਾ, ਡਗਮਗ ਛਾੜ ਛਾੜ ਰਹੇ ਮਨ ਬਉਰਾ। ਅਬ ਤੋਂ ਜਰੇ ਮਰੇ ਸਿੱਧ ਪਾਈਐ, ਲੀਨੋ ਹਾਥ ਸੰਧੋਰਾ। ਨਮੋ ਸ੍ਰੀ ਭਗਵਤੀ ਬਡੈਲੀ ਸਰੋਹੀ, ਕਰੇ ਏਕ ਤੇ ਦ્વੈ ਸਪਟ ਹਾਥ ਸੋਹੀ। ਰੁਦਰ ਮੰਜਨੀ ਬਿੰਜਨੀ ਹੈ ਅਗੌਤੀ, ਸਦਾ ਜੈ ਸਦਾ ਜੈ ਸਦਾ ਜੈ ਭਗਉਤੀ। ਸਦਾ ਦਾਹਣੀ ਦਾਸ ਕੋ ਦਾਨ ਦੀਜੈ, ਗੁਰੂ ਸ਼ਾਹ ਗੋਬਿੰਦ ਕੋ ਰਛ ਲੀਜੈ। ਝਾਗੜਦੰ ਨਾਗੜਦੰ ਬਾਗੜਦੰ ਬਾਜ, ਝਾਗੜਦੰ ਨਾਗੜਦੰ ਬਾਗੜਦੰ ਬਾਜ, ਝਾਗੜਦੰ ਨਾਗੜਦੰ ਬਾਗੜਦੰ ਬਾਜ। ਗਾਗੜਦੰ ਗਾਜੀ ਮਹਾ ਗੱਜ ਗਾਜ, ਗਾਗੜਦੰ ਗਾਜੀ ਮਹਾ ਗੱਜ ਗਾਜ, ਗਾਗੜਦੰ ਗਾਜੀ ਮਹਾ ਗੱਜ ਗਾਜ। ਝਾਗੜਦੰ ਨਾਗੜਦੰ ਬਾਗੜਦੰ ਬਾਜ, ਝਾਗੜਦੰ ਨਾਗੜਦੰ ਬਾਗੜਦੰ ਬਾਜੇ। ਕਾਗੜਦੰ ਕਾਤੀ ਕਟਾਰੀ ਕੜਕੰ, ਕਾਗੜਦੰ ਕਾਤੀ ਕਟਾਰੀ ਕੜਕੰ, ਕਾਤੀ ਕਟਾਰੀ ਕੜਕੰ। ਅਸ ਕਿਰਪਾਨ ਖੰਡੋ ਖੜਗ ਤਬਰ ਅਰ ਤੀਰ, ਸੈਫ ਸਰੋਹੀ ਸਹਥੀ ਯਹ ਹਮਾਰੇ ਵੀਰ। ਤੀਰ ਤੁਹੀ ਸਹਿਥੀ ਤੁਹੀ, ਤੁਹੀ ਤਬਰ ਤਰਵਾਰ। ਨਾਮ ਤਿਹਾਰੋ ਜੋ ਜਪੈ, ਭਇਓ ਸਿੰਧ ਭਵ ਪਾਰ। ਕਾਲ ਤੂੰ ਹੀ ਕਾਲੀ ਤੂੰ ਹੀ, ਤੂੰ ਹੀ ਤੇਗ ਅਰ ਤੀਰ, ਤੂੰ ਹੀ ਨਿਸ਼ਾਨੀ ਜੀਤ ਕੀ, ਆਜ ਤੂੰ ਹੀ ਜਗਬੀਰ, ਆਜ ਤੂੰ ਹੀ ਜਗਬੀਰ, ਆਜ ਤੂੰ ਹੀ ਜਗਬੀਰ, ਜਗਬੀਰ ਜਗਬੀਰ।
ਕਾਗੜਦੰ ਕਾਤੀ ਕਟਾਰੀ ਕੜਾਕੰ, ਕਾਗੜਦੰ ਕਾਤੀ ਕਟਾਰੀ ਕੜਾਕੰ, ਕਾਗੜਦੰ ਕਾਤੀ ਕਟਾਰੀ ਕੜਾਕੰ, ਤਾਗੜਦੰ ਤੀਰੰ ਤੁਕੰ ਤੜਾਕੰ, ਤਾਗੜਦੰ ਤੀਰੰ ਤੁਕੰ ਤੜਾਕੰ, ਤਾਗੜਦੰ ਤੀਰੰ ਤੁਕੰ ਤੜਾਕੰ, ਤਾਗੜਦੰ ਤੀਰੰ ਤੁਕੰ ਤੜਾਕੰ। ਚਾਗੜਦੰ ਆਗੜਦੰ ਬਾਗੜਦੰ ਬਾਜੇ, ਛਾਗੜਦੰ ਆਗੜਦੰ ਬਾਗੜਦੰ ਬਾਜੇ, ਗਾਗੜਦੰ ਗਾਜੀ ਮਹਾ ਗਜ ਗਾਜੇ, ਗਾਗੜਦੰ ਗਾਜੀ ਮਹਾ ਗਜ ਗਾਜੇ, ਚਾਗੜਦੰ ਆਗੜਦੰ ਬਾਗੜਦੰ ਬਾਜੇ, ਚਾਗੜਦੰ ਆਗੜਦੰ ਬਾਗੜਦੰ ਬਾਜੇ। ਸਾਗੜਦੰ ਸੂਰੰ ਕਾਗੜਦੰ ਕੋਪੰ, ਦੇ ਸ਼ਿਵਾ ਬਰਿ ਮੋਹਿ ਹੈ, ਸ਼ੁਭ ਕਰਮਨ ਤੇ ਕਬ ਹੂੰ ਨ ਟਰੋ। ਨ ਡਰੋ ਹਰ ਸੋ ਜਬ ਚਾਹੇ ਲਰੋ, ਨਿਸ਼ਚੈ ਕਰ ਆਪਣੀ ਜੀਤ ਕਰੋ। ਅਰ ਸਿੱਖੋ ਆਪਣੇ ਹੀ ਮਨ ਕੋ, ਇਹ ਲਾਲਚ ਹੋਂ ਗੁਣ ਕਉ ਉਚਰੋ। ਜਬ ਆਪ ਕੀ ਔਦ ਨਿਧਾਨ ਬਣੇ, ਅਤ ਹੀ ਰਣ ਮੈਂ ਤਬ ਜੂਝ ਮਰੋ। ਸਾਗੜਦੰ ਸੂਰੰ ਕਾਗੜਦੰ ਕੋਪੰ, ਸਾਗੜਦੰ ਸੂਰੰ ਕਾਗੜਦੰ ਕੋਪੰ, ਸਾਗੜਦੰ ਸੂਰੰ ਕਾਗੜਦੰ ਕੋਪੰ, ਤਾਗੜਦੰ ਪਰਮੰ ਰਣ ਪਾਵ ਰੋਪੰ, ਤਾਗੜਦੰ ਪਰਮੰ ਰਣ ਪਾਵ ਰੋਪੰ, ਸਾਗੜਦੰ ਸ਼ਸਤਰੰ ਝਾਗੜਦੰ ਚਾਰੇ, ਸਾਗੜਦੰ ਸ਼ਸਤਰੰ ਝਾਗੜਦੰ ਚਾਰੇ, ਬਾਗੜਦੰ ਵੀਰੰ ਜਾਗਤੰ ਡਕਾਰੇ।
ਆ ਦੋਨੇ ਫੋਨ ਆ, ਥੱਲੇ ਦਾ ਕਰਤਾ। ਮੈਂ ਉਧਰ ਮੂਵ ਹੋ ਗਿਆ ਆ।
ਖਗ ਖੰਡ ਵਿਹੰਡੰ ਖਲ ਜਲ ਖੰਡੰ ਅਤਰਨ ਮੰਡੰ ਪਰ ਪੰਡੰ, ਭੁਜ ਦੰਡ ਅਖੰਡੰ ਤੇਜ ਪ੍ਰਚੰਡੰ ਜੋਤ ਅਮੰਡੰ ਪਾਨ ਪ੍ਰਭੰ।
ਠੀਕ ਆ।
ਸੁਖ ਸੰਤਾ ਕਰਣੰ ਦੁਰਮਤ ਦਰਣੰ ਗਿਲਵਿਖ ਹਰਣੰ ਅਸ ਸਰਣੰ।
ਆ ਆ ਟੂ ਵਨ
ਜੈ ਜੈ ਜਗ ਕਾਰਨ ਸ੍ਰਿਸ਼ਟ ਵਾਰਨ, ਮਮ ਪ੍ਰਤਿਪਾਰਨ ਜੈ ਤੇਗੰ, ਮਮ ਪ੍ਰਤਿਪਾਰਨ ਜੈ ਤੇਗੰ, ਮਮ ਪ੍ਰਤਿਪਾਰਨ ਜੈ ਤੇਗੰ। ਸਾਗੜਦੰ ਸ਼ਸਤਰੰ ਝਾਗੜਦੰ ਚਾਰੈ,
five seven.
ਸਾਗੜਦੰ ਸ਼ਸਤਰੰ ਝਾਗੜਦੰ ਚਾਰੈ, ਸਾਗੜਦੰ ਸ਼ਸਤਰੰ ਝਾਗੜਦੰ ਚਾਰੈ, ਬਾਗੜਦੰ ਤੀਰੰ ਡਾਗੜਦੰ ਡਕਾਰੇ, ਬਾਗੜਦੰ ਤੀਰੰ ਡਾਗੜਦੰ ਡਕਾਰੇ, ਬਾਗੜਦੰ।
ਤੀਰ ਗਾਗੜਦੰ ਡਕਾਰੇ ਬਾਗੜਦੰ ਵੀਰ ਗਾਗੜਦੰ ਡਕਾਰੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜ ਗਾਗੜਦੰ ਗਾਜੀ ਮਹਾ ਗੱਜ ਗਾਜੇ ਗਾਗੜਦੰ ਗਾਜੀ ਮਹਾ ਗੱਜ ਗਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜ ਝਾਗੜਦੰ ਨਾਗੜਦੰ ਬਾਗੜਦੰ ਬਾਜ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਝਾਗੜਦੰ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਬਾਗੜਦੰ ਬਾਜੇ ਬਾਗੜਦੰ ਬਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਬਾਗੜਦੰ ਬਾਜੇ ਬਾਗੜਦੰ ਬਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਬਾਗੜਦੰ ਬਾਜੇ ਬਾਗੜਦੰ ਬਾਜੇ ਬਾਗੜਦੰ ਬਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਗਾਗੜਦੰ ਗਾਜੀ ਮਹਾ ਗੱਜ ਗਾਜੇ ਗਾਗੜਦੰ ਗਾਜੀ ਮਹਾ ਗੱਜ ਗਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਨਾਗੜਦੰ ਨਗਾਰੇ ਬਾਗੜਦੰ ਬਾਜੇ ਨਾਗੜਦੰ ਨਗਾਰੇ ਬਾਗੜਦੰ ਬਾਜੇ ਜਾਗੜਦੰ ਜੋਧਾ ਗਾਗੜਦੰ ਗਾਜੇ ਜਾਗੜਦੰ ਜੋਧਾ ਗਾਗੜਦੰ ਗਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਗਾਗੜਦੰ ਗਾਜੀ ਮਹਾ ਗੱਜ ਗਾਜੇ ਗਾਗੜਦੰ ਗਾਜੀ ਮਹਾ ਗੱਜ ਗਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਝਾਗੜਦੰ ਨਾਗੜਦੰ ਬਾਗੜਦੰ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਬਾਗੜਦੰ ਬਾਜੇ ਬਾਗੜਦੰ ਬਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਬਾਗੜਦੰ ਬਾਜੇ ਬਾਗੜਦੰ ਬਾਜੇ ਝਾਗੜਦੰ ਨਾਗੜਦੰ ਬਾਗੜਦੰ ਬਾਜੇ ਬਾਗੜਦੰ ਬਾਜੇ ਬਾਗੜਦੰ ਬਾਜੇ। ਸੇਵ ਕਰੀ ਨਹੀਂ ਕੀ ਭਾਵਤ ਔਰ ਕੀ ਸੇਵ ਸੁਹਾਤ ਨ ਜੀ ਕੋ। ਦਾਨ ਦਿਓ ਇਨਕੋ ਇਨਹੀ ਕੋ ਭਲੋ, ਅਰ ਦਾਨ ਕੋ ਦਾਨ ਨ ਲਾਗਤ ਨੀਕੋ। ਆਗੇ ਫਲੈ ਨਹੀਂ ਕੋ ਦਇਓ, ਜਗ ਮੈਂ ਜਸ ਔਰ ਦਇਓ ਸਭ ਫੀਕੋ। ਮੋਹ ਗ੍ਰਹਿ ਮੈਂ ਮਨ ਤੇ।